ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸਨੈਨਾ। ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਮਾਪਿਆਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਨਵਜੰਮੀ ਬੱਚੀ ਨੂੰ ਮਹਿਲਾ ਕਰਮਚਾਰੀ ਦੇ ਵੱਲੋਂ 1 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਗਿਆ। ਸੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਪਿਆਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਹਸਪਤਾਲ ਦੇ ਵਿੱਚ ਇੱਕ ਮਹਿਲਾ ਕਰਮਚਾਰੀ ਨੇ ਉਹਨਾਂ ਦੀ ਨਵਜੰਮੀ ਬੱਚੀ ਨੂੰ 1 ਲੱਖ ਦੇ ਵਿੱਚ ਵੇਚ ਦਿੱਤਾ ਗਿਆ। ਸੋ ਇਸ ਮਾਮਲੇ ਦੇ ਵਿੱਚ ਐਸਐਮਓ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਅਜਿਹਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈ ਤੇ ਉੱਥੇ ਹੀ ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੋਂਦੇ ਕੁਰਲਾਉਂਦਿਆਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਿਹਤ ਵਿਭਾਗ ਅਤੇ ਰਾਜ ਸਰਕਾਰ ਨੂੰ ਇਨਸਾਫ ਦੀ ਅਪੀਲ ਕੀਤੀ ਕਿ ਉਹਨਾਂ ਦੀ ਧੀ ਨੂੰ ਵਾਪਸ ਲਿਆਇਆ ਜਾਵੇ। ਤਾਂ ਹਾਲਾਂਕਿ ਸਿਹਤ ਵਿਭਾਗ ਦਾ ਦਾਅਵਾ ਹੈ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਹਜੇ ਤੱਕ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਮਿਲੀ। ਜਾਣਕਾਰੀ ਅਨੁਸਾਰ ਫਰੀਦਕੋਟ ਦੇ ਪਿੰਡ ਚਹਿਲ ਦੇ ਰਹਿਣ ਵਾਲੇ ਗੁਰਮੇਲ ਸਿੰਘ ਦੀ ਪਤਨੀ ਅੰਮ੍ਰਿਤਪਾਲ ਕੌਰ ਨੂੰ 27 ਮਈ ਦੀ ਰਾਤ ਨੂੰ ਡਿਲੀਵਰੀ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਸੀ, ਤਾਂ 28 ਮਈ ਦੀ ਸਵੇਰ ਨੂੰ ਉਸਨੇ ਇੱਕ ਧੀ ਨੂੰ ਜਨਮ ਦਿੱਤਾ। ਤਾਂ ਹਸਪਤਾਲ ਦੇ ਰਿਕਾਰਡ ਦੇ ਅਨੁਸਾਰ ਅੰਮ੍ਰਿਤਪਾਲ ਕੌਰ ਅਤੇ ਉਸਦੀ ਨਵਜੰਮੀ ਧੀ ਨੂੰ 30 ਮਈ ਨੂੰ ਛੁੱਟੀ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਮੀਡੀਆ ਦੇ ਸਾਹਮਣੇ ਗੁਰਮੇਲ ਸਿੰਘ ਅਤੇ ਉਸਦੀ ਪਤਨੀ ਅੰਮ੍ਰਿਤਪਾਲ ਕੌਰ ਨੇ ਦੋਸ਼ ਲਾਇਆ ਕਿ ਹਸਪਤਾਲ ਦੀ ਮਹਿਲਾ ਕਰਮਚਾਰੀ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਤੇ ਉਹਨਾਂ ਦੀ ਧੀ ਨੂੰ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕਿਸੇ ਨੂੰ 1 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਹੈ। ਹਾਲਾਂਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਈ ਹੈ, ਤਾਂ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਉਹਨਾਂ ਦੀ ਧੀ ਨੂੰ ਵਾਪਸ ਲਿਆਂਦਾ ਜਾਵੇ।
ਬਈ ਆਪਣਾ ਵੀਰ, ਕੀ ਕੀ ਗੱਲ ਹੋਈ ਸਾਰੀ ਬੱਚੇ ਨਾਲ?
ਗੁਰਮੇਲ ਸਿੰਘ ਜੀ, ਸਨ of ਮੇਜਰ ਸਿੰਘ। ਸਰ ਜੀ, ਮੈਂ ਨਾ 29 ਤਰੀਕ ਨੂੰ ਆ ਜਾਂ 27 ਤਰੀਕ ਨੂੰ ਮੈਂ ਆਪਣੇ ਘਰਾਂ ਵਾਲੀ ਐਡਮਿਟ ਕੀਤੀ ਹੈ ਜੀ ਇੱਥੇ। 28 ਤਰੀਕ ਨੂੰ ਤੜਕੇ 4:30 ਦੇ ਤਕਰੀਬਨ ਬੱਚਾ ਹੋਇਆ। ਕੁੜੀ ਦਾ ਨਾਂ ਜਿਸ ਦਾ ਮੈਂ ਅੰਮ੍ਰਿਤਪਾਲ ਉਹ ਰੱਖਿਆ ਹੈਗਾ, ਦੂਜਾ ਨਾਂ ਕੀ ਆ, ਅਰਸ਼ਦੀਪ ਕੌਰ। ਅਰਸ਼ਦੀਪ ਕੌਰ ਰੱਖਿਆ ਹੈਗਾ। ਰੀਤੂ ਮੈਡਮ ਆ ਜੀ, ਇਹ ਮੇਰੇ ਕੋਲੇ ਉੱਪਰ ਗੇੜੇ ਮਾਰਦੀ ਰਹੀ ਆ, ਉੱਪਰ ਗੇੜੇ ਮਾਰਦੀ ਰਹੀ ਆ। ਮੈਥੋਂ 29 ਤਰੀਕ ਨੂੰ ਉਹਦੇ ਵਿੱਚ ਛੁੱਟੀ ਦੇ ਸਾਈਨ ਕਰਵਾਏ ਗਏ ਸੀਗੇ। 30 ਤਰੀਕ ਨੂੰ ਸੀਗੀ ਸਰਕਾਰੀ ਛੁੱਟੀ। ਇਹ ਕਹਿੰਦੇ ਵੀ 30 ਤਰੀਕ ਨੂੰ ਸਰਕਾਰੀ ਛੁੱਟੀ ਆ, 30 ਤਰੀਕ ਨੂੰ ਵੀ ਤੈਨੂੰ ਮੁੜ ਕੇ ਸਾਈਨ ਨਹੀਂ ਹੋਣਗੇ। ਮੈਂ ਸਾਈਨ ਕਰਾ ਕੇ ਪੇਪਰ ਜਮ੍ਹਾਂ ਕਰਾ ਤੇ। ਉਸ ਤੋਂ ਬਾਅਦ ਵਿੱਚ ਇਹ ਮੇਰੇ ਮਗਰ ਗੱਡੀ ਲੈ ਕੇ ਆਏ ਆ ਜੀ। ਮੈਂ ਆਪਣੇ ਘਰ ਨੂੰ ਜਾਂਦਾ ਪਿਆ ਸੀਗਾ ਆਟੋ ਤੇ। ਨਹਿਰਾਂ ਕੋਲੇ ਜਾ ਕੇ ਇਹਨਾਂ ਨੇ ਮੈਥੋਂ ਗੱਡੀ ਰੋਕ ਲਈ ਕਿ ਤੇਰੀ ਕੁੜੀ ਨੂੰ ਹੈਗਾ ਪੀਲੀਆ, ਪੀਲੀਆ ਹੈਗਾ ਜੀ। ਤੇ ਇਹ ਮੁੜ ਕੇ ਇਹਨੂੰ ਨਾਲ ਲੈ ਕੇ, ਮੇਰੇ ਘਰਾਂ ਵਾਲੀ ਨੂੰ ਨਾਲ ਲੈ ਕੇ ਗੱਡੀ ਦੇ ਵਿੱਚ ਬਿਠਾ ਕੇ, ਮੈਂ ਬਹੁਤ ਮਿੰਨਤਾਂ ਕੱਢੀਆਂ, ਮੈਂ ਤੁਹਾਡੇ ਨਾਲ ਚੱਲਦਾ ਜੀ। ਮੈਨੂੰ ਨਹੀਂ ਨਾਲ ਲੈ ਕੇ ਗਏ, ਪਤਾ ਨਹੀਂ ਕਿਹੜੇ ਹਸਪਤਾਲ ਲੈ ਕੇ ਗਏ, ਕਿਹੜੇ ਨਹੀਂ। ਆਂਹਦੇ ਕਿ ਕੁੜੀ ਨੂੰ ਪੀਲੀਆ ਤੇ ਕੁੜੀ ਨੂੰ ਆਖਿਆ ਜੀ ਐਡਮਿਟ ਕਰਾਉਣਾ, ਲੱਖ ਰੁਪਈਆ ਮੇਰੀ ਝੋਲੀ ਸੁੱਟ ਗਿਆ। ਮੈਂ ਕਿਹਾ ਵੀ ਇਹ ਤੁਸੀਂ ਲੱਖ ਰੁਪਈਆ ਕਾਹਦਾ ਦਿੰਦੇ ਹੋ ਜੀ, ਵੀ ਜਦੋਂ ਮੇਰੀ ਬੱਚੀ ਆ, ਮੈਂ ਆਪੇ ਮੰਗ ਤੰਗ ਕੇ ਕਿਵੇਂ ਮਰਜ਼ੀ ਇਲਾਜ ਕਰਾ ਸਕਦਾ ਮੈਂ ਆਪਣੀ ਬੱਚੀ ਦਾ। ਅਖੇ ਨਹੀਂ, ਤੂੰ ਬਠਿੰਡੇ ਆ ਜਾ ਕੇ, ਬਠਿੰਡੇ ਆਈ ਦਾਖਲ ਕਰਦੇ ਆ। ਤੇ ਉਸ ਤੋਂ ਬਾਅਦ ਮੈਂ 3 ਦਿਨ ਇੱਥੇ ਆਉਂਦਾ ਰਿਹਾ।
3 ਦਿਨ ਆਉਂਦਾ ਰਿਹਾ, ਰੋ ਰੋ ਕੇ ਅਸੀਂ ਮੁੜ ਜਾਂਦੇ ਕਿ ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਜਿਹੜਾ ਇਹਨਾਂ ਦਾ ਲੱਖ ਰੁਪਈਆ ਹੈਗਾ, ਉਹ ਵੀ ਮੈਂ ਇਹਨਾਂ ਨੂੰ ਵਾਪਸ ਕਰ ਚੁੱਕਾ।
ਕਿਹਨੂੰ ਦਿੱਤੇ ਪੈਸੇ ਵਾਪਸ?
ਇਹ ਰਿਤੂ ਦੇ ਮੁੰਡੇ ਨੂੰ ਫੜਾ ਕੇ ਗਿਆ ਜੀ। ਹਾਂਜੀ, 5-500 ਦੇ ਸਾਰੇ ਨੋਟ ਆ, ਹਰੇ ਲਿਫਾਫੇ ਦੇ ਵਿੱਚ ਪੈਸੇ ਸੀਗੇ ਵਲੇਟੇ ਵੇ, ਉੱਤੇ ਗੁੱਟੀਆਂ, ਦੋ ਗੁੱਟੀਆਂ ਹੀ 50-50 ਹਜ਼ਾਰ ਦੀਆਂ ਜੀ, ਉਵੇਂ ਹੀ ਮੈਂ ਵਾਪਸ ਕਰ ਗਿਆ ਜੀ ਇਹਨਾਂ ਨੂੰ।
ਠੀਕ ਹੈ। ਤੁਸੀਂ ਬੱਚਾ ਵੇਚਿਆ ਸੀ ਆਪਦਾ ਗੁੜੀਆ?
ਨਹੀਂ, ਬੱਚਾ ਕੋਈ ਵੇਚਣ ਦੀ ਮੇਰੀ ਗੱਲ ਨਹੀਂ ਹੋਈ। ਮੈਨੂੰ ਤਾਂ ਇਹ ਇੰਨਾ ਕਹਿ ਕੇ ਲੈ ਕੇ ਗਏ ਆ ਵੀ ਤੇਰੀ ਕੁੜੀ ਨੂੰ ਪੀਲੀਆ, ਅਸੀਂ ਤੇਰੀ ਕੁੜੀ ਨੂੰ ਐਡਮਿਟ ਕਰਨਾ।
ਕਿੰਨੇ ਚਿਰ ਦੀ ਗੁੜੀਆ ਸੀ?
ਮੇਰੀ ਗੁੜੀਆ ਅੱਜ ਦੂਜਾ ਨਾ ਕੀ ਆ 27 28 ਤਰੀਕ ਨੂੰ ਹੋਈ ਆ ਜੀ, ਅੱਜ 5 ਤਰੀਕ ਹੋ ਗਈ ਆ ਤੇ 8-10 ਦਿਨਾਂ ਦੀ ਹੋਈ ਹੋਊਗੀ ਵੱਧ ਤੋਂ ਵੱਧ।
ਕਿਸੇ ਨੂੰ ਮਿਲੇ ਤੇ ਅਧਿਕਾਰੀ ਨੂੰ ਤੇ ਡਾਕਟਰ ਅਧਿਕਾਰੀ ਵੱਡੇ ਨੂੰ ਮਿਲੇ ਕਿਸੇ ਨੂੰ?
ਡਾਕਟਰਾਂ ਨੂੰ ਕੱਲ ਅਸੀਂ ਇੱਥੇ ਆਏ ਸੀਗੇ ਜੀ, ਕੱਲ ਉਹ ਵੀਡੀਓ ਵਾਲੇ ਆਏ ਸੀਗੇ ਕਿਹੜੇ, ਉਹ ਮਿਲ ਕੇ ਆਏ ਆ ਜੀ ਅੰਦਰ।
ਕੀ ਕਹਿੰਦੇ?
ਉਹਨਾਂ ਨੇ ਪਤਾ ਨਹੀਂ ਕੀ ਕਿਹਾ ਉਹਨਾਂ ਨੂੰ, ਕੀ ਨਹੀਂ ਕਿਹਾ ਗਾ ਜੀ। ਇੱਥੇ ਮੈਂ ਦੂਜਾ ਨਾ ਕਿ ਹੁਣ FR ਕਰਵਾਈ ਸੀਗੀ ਉਧਰ ਦੂਜਾ ਕਚਹਿਰੀ 'ਚ ਟੇਪ ਕਰਾਈ ਸੀਗੀ ਤੇ SSP ਦੇ ਮੇਰੀ ਦਰਖਾਸਤ ਗਈ ਹੋਈ ਹੈ ਜੀ।
ਤੇ ਕੀ ਨਾ ਜੀ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ ਜੀ।
ਕਿਵੇਂ ਹੋਇਆ ਜੀ? ਬੱਚਾ ਵੇਚਿਆ ਸੀ ਆਪਾਂ ਜਾਂ ਗੱਲ ਕੀਤੀ ਸੀ ਕੀ ਸੀ?
ਨਹੀਂ ਸਰ, ਕੋਈ ਗੱਲ ਵੇਚਣ ਦੀ ਨਹੀਂ ਗੱਲ ਕੀਤੀ। ਇਹਨਾਂ ਨੇ ਮੇਰੇ ਨਾਲੋਂ ਬੱਚਾ ਚੁੱਕਿਆ ਵਾ। ਪਹਿਲਾਂ ਮੇਰੇ ਕੋਲ ਗਏ ਹੋਏ ਆ, ਪਹਿਲਾਂ ਉਹਨੂੰ 100 ਰੁਪਇਆ ਸ਼ਗਨ ਵੀ ਦੇ ਕੇ ਆਈ ਆ, ਕਹਿੰਦੀ ਕਿ ਨੰਦੇ ਸੋਹਣੀ ਬੇਟੀ ਆ। ਮੁੜ ਕੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੀ ਆਂਦੀ ਪੀਲ ਗਾ, ਇਹਨੂੰ ਦੁੱਧ ਨਹੀਂ ਮਾਂ ਦਾ ਦੇਣਾ, ਮਾਂ ਦੇ ਤੱਕ ਪਾਉਣਾ ਨੀ ਗਾ, ਮਾਂ ਕੋਲੇ ਰੱਖਣਾ ਨੀ ਗਾ, ਅਸੀਂ ਬਠਿੰਡੇ ਦਾਖਲ ਕਰਨਾ। ਸਾਨੂੰ ਦੋਨਾਂ ਮਾਵਾਂ ਧੀਆਂ ਨੂੰ ਡਾਕਟਰ ਦੇ ਲੈ ਕੇ ਗਏ, ਡਾਕਟਰ ਦੇ ਪਤਾ ਨਹੀਂ ਕਿੱਥੇ ਲੈ ਕੇ ਗਏ ਕਿੱਥੇ ਨਹੀਂ, ਉਹ ਘਰੇ ਜੇ ਲੈ ਕੇ ਗਏ। ਮੈਨੂੰ ਪਾਣੀ ਜ਼ਰੂਰ ਇਹਨਾਂ ਨੇ ਦਿੱਤਾ ਪੀਣ ਨੂੰ। ਉਸ ਤੋਂ ਬਾਅਦ ਨਾ ਤਾਂ ਮੇਰੀ ਬੇਟੀ ਦਾ ਮੈਂ ਮੂੰਹ ਵੇਖਿਆ ਜਾਂਦੀ ਦਾ। ਇਹਨਾਂ ਨੇ ਇਹ ਗੱਲ ਕਹੀ ਆ, ਕਹਿੰਦੇ ਕਿ ਤੁਸੀਂ ਬਠਿੰਡੇ ਆਉਣਾ ਵਾ, ਇਹ ਲੱਖ ਰੁਪਈਆ ਲੈ ਲਓ, ਤੁਸੀਂ ਮਗਰ ਆ ਜਾਓ ਜੇ ਸਾਡੇ ਤੇ। ਇਹਨਾਂ ਨੇ ਨਾ ਤਾਂ ਲੱਖ ਰੁਪਈਆ ਵੀ ਵਾਪਸ ਕਰਤਾ ਤੇ ਨਾ ਅੱਜ ਤੱਕ ਜੀ ਸਾਡੀ ਬੇਟੀ ਮਿਲਾਈ ਆ, ਨਾ ਦੱਸਦੇ ਆ ਕਿੱਥੇ ਹੈਗੀ ਕਿੱਥੇ ਨਹੀਂ ਗੀ ਜੀ। ਕੁਛ ਨਹੀਂ ਦੱਸਦੇ ਜੀ ਸਾਡੀ ਬੇਟੀ ਬਾਰੇ ਇਹ।
ਕਿੰਨੇ ਜਵਾਕ ਤੁਹਾਡੇ ਪਹਿਲਾਂ?
ਮੇਰੇ ਤਿੰਨ ਬੱਚੇ ਆ ਜੀ, ਦੋ ਮੁੰਡੇ ਆ, ਇੱਕ ਗੁੜੀਆ ਸੀਗੀ ਜੀ।
ਤੇ ਜਦੋਂ ਕੁੜੀ ਇੱਥੋਂ ਲੈ ਕੇ ਤੁਹਾਨੂੰ ਕੀ ਕਹਿ ਕੇ ਲੈ ਕੇ?
ਲੈ ਕੇ ਗਏ ਆ ਜੀ, ਕਹਿੰਦੇ ਪੀਲੀਆ ਜੀ, ਪੀਲੀਆ ਕਰਕੇ ਅਸੀਂ ਇਲਾਜ ਕਰਾਉਣਾ ਸੀ ਵੱਡੇ ਡਾਕਟਰ ਕਰਕੇ ਅਸੀਂ ਇਹ ਬਠਿੰਡੇ ਦਾਖਲੇ, ਇਹਦਾ ਇਲਾਜ ਹੁੰਦਾ ਹੈਗਾ ਪੀਲੀਏ ਦਾ। ਤੇ ਜੀ ਇਹ ਲੈ ਗਏ ਮੈਥੋਂ ਬੱਚੀ ਫੜ ਕੇ ਤੇ ਬੱਚੀ ਦਾ ਅੱਜ ਲਾਪਤਾ ਜੀ, ਬੱਚੀ ਮੇਰੀ ਮੈਨੂੰ ਮਿਲਦੀ ਨਹੀਂ ਪਈ ਜੀ।
ਥੋੜਾ
ਬਹੁਤ ਥਾਣੇ ਵੀ ਜਾ ਖੜੀ ਆ ਜੀ, ਮੈਂ ਥਾਂ ਥਾਂ ਜਾ ਵੜੀ ਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ। ਕੱਲ੍ਹ ਮੈਨੂੰ ਕਹਿੰਦੇ ਸੀ 10 ਵਜੇ ਨੂੰ ਤੇਰੀ ਤੇਰੀ ਬੱਚੀ ਦੇ ਦਿਆਂਗੇ, ਅੱਜ ਤਾਂ 1 ਵੱਜ ਗਿਆ ਜੀ, ਮੇਰੀ ਬੱਚੀ ਤੱਕ ਮੈਨੂੰ ਪਹੁੰਚਾਇਆ ਵੀ ਨਹੀਂ ਇਹਨਾਂ।
ਤੁਸੀਂ ਇਕੱਲੇ ਸੀਗੇ, ਨਾਲ ਕੋਈ ਸੀ ਬੱਚੇ ਜੋ ਲੈ ਗਏ?
ਨਹੀਂ ਜੀ, ਮੇਰੇ ਨਾਲ ਮੇਰੇ ਦੋ ਬੇਟੇ ਸੀ ਤੇ ਮੇਰੇ ਘਰ ਵਾਲਾ ਸੀਗਾ ਜੀ, ਅਸੀਂ ਦੋਨੇ ਜੀ ਸੀਗੇ ਜੀ।
ਤੇ ਤੁਸੀਂ ਪੁੱਛਿਆ ਨਹੀਂ ਉਦੋਂ ਬੱਚੀ ਕਿੱਥੇ ਲੈ ਕੇ ਚਲੇ, ਪੈਸੇ ਤੁਹਾਨੂੰ ਦਿੱਤੇ ਆ ਲੱਗ?
ਜੀ ਇਹਨਾਂ ਨੂੰ ਪੁੱਛਿਆ ਸੀਗਾ, ਇਹਨਾਂ ਨੇ ਕਹਿੰਦੇ ਵੀ ਤੁਸੀਂ ਮੈਨੂੰ ਪੈਸੇ ਕਿਉਂ ਦਿੰਦੇ ਆ? ਕਹਿੰਦੇ ਤੁਹਾਨੂੰ ਜੇ ਬਠਿੰਡੇ ਆਉਣਾ ਪਿਆ ਤੁਸੀਂ ਆਵੋ ਜੇ ਸਾਡੇ ਮਗਰ, ਤੇ ਬਠਿੰਡੇ ਅਸੀਂ ਆ ਕੇ ਸੱਦਾਂਗੇ ਤੁਹਾਨੂੰ, ਫੋਨ ਲਾਵਾਂਗੇ ਵੀ ਬੇਟੀ ਇੰਨੀ ਬਿਮਾਰ ਆ ਜਾਂ ਠੀਕ ਆ, ਅਸੀਂ ਮੁੜ ਜਾਂਗੇ। ਬੇਟੀ ਦਾ ਲਾਪਤਾ ਕਰਤਾ ਜੀ ਇਹਨਾਂ ਨੇ, ਨਾ ਤਾਂ ਬੇਟੀ ਬਾਰੇ ਮੇਰੇ ਨੂੰ ਦੱਸਦੇ ਹੀ ਆ ਵੀ ਮੇਰੀ ਬੇਟੀ ਕਿੱਥੇ ਆ ਕਿੱਥੇ ਨਹੀਂ ਗੀ ਜੀ, ਨਾ ਮੈਨੂੰ ਮਿਲਾਉਂਦੇ ਹੀ ਆ ਜੀ ਬੇਟੀ ਨੂੰ।
ਮੈਂ Doctor Paramjit Singh Brar, senior medical ਅਫਸਰ, ਸਿਵਲ ਹਸਪਤਾਲ ਫਰੀਦਕੋਟ।
ਸਾਡੇ ਕੋਲੇ ਅੰਮ੍ਰਿਤਪਾਲ ਕੌਰ ਨਾਮ ਦੀ ਇੱਕ ਲੇਡੀ ਆਈ ਸੀ 27 ਤਰੀਕ ਨੂੰ ਰਾਤ ਨੂੰ 9 ਵਜੇ। ਉਹਦੇ ਸਵੇਰ 4:30, 4:18 ਤੇ ਉਹਦੇ ਡਿਲੀਵਰੀ ਹੋਈ, ਉਹਦੇ ਬੇਟੀ ਹੋਈ। ਬੇਟੀ ਬਿਲਕੁਲ ਠੀਕ ਠਾਕ ਸੀ, ਬੇਟੀ ਦੇ ਸਾਰੇ ਟ੍ਰੀਟਮੈਂਟ ਬਿਲਕੁਲ ਠੀਕ ਹੋਈ, ਕੁਛ ਵੀ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਸਾਡੇ hospital ਵੱਲੋਂ ਕੋਈ ਉਹਦੇ ਪ੍ਰੋਬਲਮ ਨਹੀਂ ਗੀ। ਉਹ 30 ਤਰੀਕ ਨੂੰ ਅਸੀਂ ਡਿਸਚਾਰਜ ਕਰ ਦਿੱਤੀ। 30 ਤਰੀਕ ਨੂੰ ਸਾਡੇ ਕੋਲ ਕਾਗਜ਼ਾਂ 'ਚੋਂ ਡਿਸਚਾਰਜ ਹੋ ਕੇ ਚਲੇ। ਉਸ ਤੋਂ ਘਰੇ ਜਾ ਕੇ ਉਹਨਾਂ ਦੇ ਪਤਾ ਨਹੀਂ ਕੀ ਗੱਲਬਾਤ ਹੋਈ, ਉਹਨਾਂ ਨੇ ਕਿਸ ਕਿਸ ਤਰ੍ਹਾਂ ਦੇ ਮਾਹੌਲ ਸੀ, ਕਿਸ ਤਰ੍ਹਾਂ ਦੇ ਕਿਹਦੇ ਨਾਲ ਗੱਲ ਕੀਤੀ, ਇਸ ਚੀਜ਼ ਦਾ ਕੁਛ ਮੈਨੂੰ ਆਈਡੀਆ ਨਹੀਂ। ਪਰ ਮੇਰੇ ਕੋਲੇ ਕੋਈ ਵੀ ਐਸਾ ਕੋਈ ਰਿਟਨ ਕੰਪਲੇਂਟ ਨਹੀਂ ਆਈ ਕਿਸੇ ਪਾਸੇ, ਨਾ ਤਾਂ ਪੇਰੈਂਟਸ ਵੱਲੋਂ, ਨਾ ਕਿਤੇ ਹੋਰ ਪਾਸੇ ਵਿੱਚ। ਮੀਡੀਆ ਦੇ ਥਰੂ ਹੀ ਮੈਨੂੰ ਪਤਾ ਲੱਗਿਆ ਕਿ ਫਿਰ ਮੈਂ ਉਹਦੀ ਇਨਕੁਆਇਰੀ ਕਰਵਾਈ, ਫਿਰ ਮੈਂ ਰਿਤੂ ਨੂੰ ਵੀ ਬੁਲਾਇਆ, ਪਰ ਰਿਤੂ ਅੱਜ hospital ਦੇ ਵਿੱਚ ਉਹ ਇੱਥੇ ਆਈ ਨਹੀਂ ਗਈ, ਅੱਜ ਐਬਸੈਂਟ ਸੀਗੀ ਜੀ।
ਕੀ ਪੋਸਟ ਹੈ?
ਦਰਜਾ 4 ਆ, ਵਾਰਡ ਅਟੈਂਡੈਂਟ ਹੈ ਜੀ।
ਫਿਰ ਕਿਸ ਤਰ੍ਹਾਂ ਲੱਗਦਾ ਵੀ ਅਗਰ ਇਹ ਬੱਚੀ ਵੇਚੀ ਜਾਂਦੀ ਸਿਵਲ ਹਸਪਤਾਲ 'ਚ, ਤਾਂ ਵਿਭਾਗ ਤੌਰ ਤੇ ਕੀ ਕਾਰਵਾਈ
ਬਿਲਕੁਲ ਜੀ, ਬਿਲਕੁਲ ਬਹੁਤ ਗਲਤ ਗੱਲ ਹੈ। ਜੇ ਕੋਈ ਇੱਦਾਂ ਦੀ ਘਟਨਾਵਾਂ ਕਰਦੀ ਹੈ ਕੋਈ, ਇਸ ਤਰ੍ਹਾਂ ਦੀ ਕੋਈ ਕਰਦੀ ਹੈ ਕੋਈ, ਤਾਂ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਬਿਲਕੁਲ ਇੱਦਾਂ ਦਾ ਕੋਈ ਜੇ ਕੋਈ ਮੇਰੇ ਕੋਲ ਵੀ ਇੱਦਾਂ ਦੀ ਕੰਪਲੇਂਟ ਆਉਂਦਾ, ਮੈਂ ਵੀ ਉਹਦੀ ਸਖਤ ਕਾਰਵਾਈ ਕਰਨ ਵਾਸਤੇ ਰਿਕਮੈਂਡ ਕਰੂੰਗਾ ਜੀ ਅਤੇ ਇਨਸਾਫ ਦਵਾਊਂਗਾ। ਜਿੱਥੇ ਵੀ ਕਿਸੇ ਦੀ ਗਲਤੀ ਹੋਈ, ਉਸ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇਹ ਜਿਹੜੀ ਰਿਤੂ, ਇਹਨਾਂ ਨੇ ਕਿੰਨੀ ਚਿਰ ਤੋਂ ਇੱਥੇ ਕੰਮ ਕਰ ਰਹੀ ਹੈ?
ਕਿਉਂਕਿ ਰਿਤੂ ਨਾ ਐਕਚੁਅਲੀ ਸਿਵਲ ਸਰਜਨ ਦਫ਼ਤਰ ਦੇ ਅੰਡਰ ਆਉਂਦੀ ਹੈ, ਉਹ ਸਿਵਲ ਹਸਪਤਾਲ ਦੇ ਅੰਡਰ ਨਹੀਂ ਆਉਂਦੀ ਜੀ। ਤਕਰੀਬਨ ਮੇਰਾ ਖਿਆਲ ਅੰਦਾਜ਼ਾ ਮੇਰਾ ਖਿਆਲ 12 13 ਸਾਲ ਤੋਂ, 15 ਸਾਲ ਤੋਂ ਸਰਵਿਸ ਹੋ ਗਈ।
ਕਦੇ ਕੰਪਲੀਟ ਪਹਿਲਾਂ ਆਈ ਇਸ ਤਰ੍ਹਾਂ?
ਪਹਿਲਾਂ ਨਹੀਂ ਕੰਪਲੇਂਟ ਆਈ, ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਰਿਤੂ ਦੀ ਪਹਿਲਾਂ ਮੇਰੇ ਕੋਲ ਜੀ।